ਕਚਹਿਰੀ ਦੇ ਵਿੱਚ ਸਤਿਗੁਰ ਨੂੰ ਬੁਲਾਇਆ ਤੇ ਹੁਣ ਗੁਰੂ ਗੁਰੂ ਨਹੀਂ ਕਿਹਾ ਜੀ, ਹੁਣ ਕਿਹਾ ਗੋਬਿੰਦ ਸਿੰਘ ਤੈਨੂੰ ਭਾਈ ਖਾਲਸੇ ਦੀ ਕਚਹਿਰੀ 'ਚ ਪੇਸ਼ ਹੋਣਾ ਪੈਣਾ ਆ, ਇਹ ਤੈਨੂੰ ਖਾਲਸੇ ਪੰਥ ਦਾ ਹੁਕਮ ਹੈ ਕਿ ਤੂੰ ਅੱਜ ਰਾਤ ਨੂੰ ਗੜ੍ਹੀ ਛੱਡ ਕੇ ਜਾਣਾ। ਆਹ ਸੀਗਾ ਪੰਜ ਪਿਆਰਿਆਂ ਦੀ ਵੈਲਿਊ, ਜਿਹੜੀ ਕਿਤੇ ਨਾ ਕਿਤੇ ਅੱਜ ਇਹ ਵੀ ਅਸੀਂ ਫਿੱਕੀ ਕਰ ਦਿੱਤੀ ਹੈ। ਖਾਲਸੇ ਪੰਥ ਦੀ ਪਾਵਰ, ਜਿੱਥੇ ਗੁਰੂ ਵੀ ਹੱਥ ਜੋੜ ਕੇ ਖੜਾ ਹੈ ਕਿ ਮੇਰੇ ਲਈ ਹੁਕਮ ਲਾਓ ਜੀ ਕੀ ਹੈ। ਇਹ ਸਾਡੇ ਪੰਥ ਦੀ ਪਾਵਰ ਹੈ ਜਿਹੜੀ ਅਸੀਂ ਇਹ ਵੀ ਅੱਜ ਹੌਲੀ ਹੌਲੀ ਖਤਮ ਕਰ ਰਹੇ ਹਾਂ। ਸਾਡਾ ਪੰਥ ਏਡਾ ਉੱਚਾ ਸੀਗਾ, ਪੰਥ ਦੀ ਪਾਵਰ, ਕਿਉਂਕਿ ਅਕਾਲ ਦਾ ਪੰਥ ਹੈ, ਜੇ ਅਕਾਲ ਉੱਚਾ ਤੇ ਪੰਥ ਕਿੱਡਾ ਉੱਚਾ ਹੋਏਗਾ ਜੀ। ਵਾਹਿਗੁਰੂ ਦਾ ਪੰਥ ਹੈ, ਖਾਲਸਾ ਵਾਹਿਗੁਰੂ ਦਾ ਸਾਜਿਆ ਹੋਇਆ ਸੀਗਾ। ਤੇ ਗੁਰੂ ਨੇ ਗੱਲ ਮੰਨੀ ਤੇ ਮਾਲਕ ਨੇ ਕਿਹਾ ਜੀ, ਕਹਿੰਦਾ ਮੈਂ ਜਾਵਾਂਗਾ ਤਾਂ ਜ਼ਰੂਰ ਮੇਰੀਆਂ ਇੱਕ ਦੋ ਬੇਨਤੀਆਂ ਤੁਸੀਂ ਪ੍ਰਵਾਨ ਕਰ ਲਿਓ। ਬੇਨਤੀ ਦੱਸੋ ਕੀ ਹੈ ਜੀ? ਮੈਂ ਅੱਜ ਸਾਰੀ ਰਾਤ ਤੁਹਾਡੀ ਸੇਵਾ ਕਰਨਾ ਚਾਹੁੰਦਾ ਹਾਂ ਸਿੱਖਾਂ ਦੀ, ਜਿਹੜੇ ਬਚ ਗਏ ਇੱਥੇ, ਤੇ ਮੈਂ ਇੱਥੋਂ ਜਾਵਾਂਗਾ ਤੇ ਤਾੜੀ ਮਾਰ ਕੇ ਜਾਵਾਂਗਾ, ਮੈਂ ਲੁਕ ਛਿਪ ਕੇ ਨਹੀਂ ਜਾਣਾ। ਕੱਲ੍ਹ ਨੂੰ ਸਿੱਖਾ ਤੈਨੂੰ ਸਿਰ ਨਾ ਨੀਵਾਂ ਕਰਨਾ ਪਵੇ, ਤੇਰਾ ਗੁਰੂ ਲੁੱਕ ਕੇ ਗਿਆ। ਨਹੀਂ, ਤੇਰਾ ਸਿੱਖ ਮੇਰਾ ਕਵੇ ਕਿ ਸਾਡਾ ਗੁਰੂ ਹਿੱਕ ਤੇ ਦੀਵਾ ਬਾਲ ਕੇ ਗਿਆ, ਤਾੜੀ ਮਾਰ ਕੇ ਸਤਿਗੁਰ ਜੀ ਨੇ ਸੇਵਾ ਕੀਤੀ ਜੀ ਸਿੱਖਾਂ ਦੀ ਜਿਹੜੇ ਬਚ ਗਏ ਸੀਗੇ।
ਮਾਰ ਕੇ।
ਨਾਲ ਆਪਣੇ ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਮਾਨ ਸਿੰਘ ਨੂੰ ਲਿੱਤਾ। ਮਾਲਕ ਨੇ ਪੈਰਾਂ 'ਚ ਜੋੜਾ ਉਤਾਰਤਾ। ਭਾਈ ਦਇਆ ਸਿੰਘ ਨੇ ਕਿਹਾ ਜੋੜਾ ਪਾਓ ਜੀ, ਬਾਹਰ ਪੋਹ ਦੀ ਠੰਡ ਹੈ, ਕੰਡੇ ਨੇ, ਰਸਤਾ ਬੜਾ ਖਤਰਨਾਕ ਆ, ਤੁਹਾਨੂੰ ਦਰਦ ਹੋਏਗਾ। ਮਾਲਕ ਨੇ ਕਿਹਾ ਮੈਨੂੰ ਦਰਦ ਨਾ ਹੋਵੇ, ਮੈਂ ਤਾਂ ਹੀ ਜੋੜਾ ਉਤਾਰਿਆ। ਸਤਿਗੁਰ ਜੋੜਾ ਪਾਓਗੇ ਤੇ ਦਰਦ ਨਹੀਂ ਹੋਏਗਾ, ਜੋੜਾ ਪਾ ਲਓ। ਮਾਲਕ ਜੀ ਕਹਿੰਦੇ ਦਇਆ ਸਿਆਂ ਬਾਹਰ ਹਨੇਰਾ ਹੈ, ਮੇਰੇ ਸਿੱਖ ਲੜ ਕੇ ਸ਼ਹੀਦ ਹੋਏ ਆ, ਮੇਰੇ ਪੁੱਤ ਲੜ ਕੇ ਸ਼ਹੀਦ ਹੋਏ ਆ, ਕਿਸੇ ਦੀ ਦਸਤਾਰ ਖੁੱਲੀ ਹੋਣੀ ਹੈ, ਕਿਸੇ ਦੇ ਕੇਸ ਖੁੱਲੇ ਹੋਣੇ ਆ, ਕਿਸੇ ਦੇ ਕਕਾਰ ਡਿੱਗੇ ਹੋਣੇ ਆ, ਤੇ ਮੈਂ ਨਹੀਂ ਚਾਹੁੰਦਾ ਮੇਰਾ ਜੋੜਾ ਕਿਸੇ ਦੇ ਕਕਾਰਾਂ ਹੇਠ ਰਵੇ। ਮੈਂ ਨਹੀਂ ਚਾਹੁੰਦਾ ਮੇਰਾ ਜੋੜਾ ਕਿਸੇ ਦੀ ਦਸਤਾਰ ਪਰ ਰੱਖਿਆ ਜਾਵੇ। ਮੈਂ ਨਹੀਂ ਚਾਹੁੰਦਾ ਕਿ ਮੇਰਾ ਜੋੜਾ ਕਿਸੇ ਦੇ ਕੇਸਾਂ ਪਰ ਰੱਖਿਆ ਜਾਵੇ। ਮੈਂ ਆਹ ਦੁੱਖ ਝੱਲਾਂਗਾ, ਪੋਹ ਦੀ ਠੰਡ ਨੂੰ ਵੀ ਝੱਲਾਂਗਾ, ਮੈਂ ਕੰਡਿਆਂ ਦੇ ਦੁੱਖ ਵੀ ਝੱਲਾਂਗਾ, ਪਰ ਮੇਰਾ ਜੋੜਾ ਕਿਸੇ ਦੀ ਦਸਤਾਰ ਤੇ ਰੱਖਿਆ ਜਾਵੇ, ਦੁੱਖ ਮੇਰੇ ਤੋਂ ਝੱਲਿਆ ਨਹੀਂ ਜਾਣਾ। ਉਹ ਸਿੱਖ ਇਸ ਗੱਲ ਨੂੰ ਅੱਜ ਜ਼ਰੂਰ ਸਮਝਣ। ਆ ਥੋੜਾ ਦਿਨ ਪਹਿਲਾਂ ਇੱਕ ਵੀਡੀਓ ਆਈ, ਸ਼ਾਇਦ ਪਟਿਆਲੇ ਦੀ ਸੀਗੀ, ਗੁਰਦੁਆਰੇ ਦੀ ਹਜ਼ੂਰੀ ਵਿੱਚ ਲੜਾਈ ਹੋ ਰਹੀ ਹੈ। ਇੱਕ ਬੀਬੀ ਸਤਿਗੁਰ ਦੇ ਮੂਹਰੇ ਪਏ ਹੋਏ ਤੀਰ ਚੁੱਕ ਲੈਂਦੀ ਹੈ ਕਿ ਮੈਂ ਮਾਰਾਂਗੀ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਸਿੱਖਾਂ ਤੂੰ ਲੜਾਈ ਕਰਦਾ ਕਾਹਦੇ ਪਿੱਛੇ? ਗੋਲਕ ਪਿੱਛੇ, ਚੌਧਰਾਂ ਪਿੱਛੇ, ਪ੍ਰਧਾਨਗਿਰੀ ਪਿੱਛੇ।
ਗੋਲਕ,
ਉਹ ਗੁਰੂ ਜਿਹੜਾ ਤੇਰੇ ਲਈ ਆਪਣੇ ਪੁੱਤਰ ਵਾਰ ਗਿਆ, ਅਨੰਦਪੁਰ ਤੈਨੂੰ ਦੇ ਗਿਆ ਆ, ਉਹ ਜੋੜਾ ਨਹੀਂ ਪੈਰਾਂ 'ਚ ਪਾ ਰਿਹਾ ਕਿ ਸਿੱਖ ਦੀ ਦਸਤਾਰ ਨਾਲ ਮੇਰੇ ਜੋੜੇ ਹੇਠ ਆ ਜਾਵੇ, ਤੇ ਅੱਜ ਤੂੰ ਗੁਰੂ ਦੀ ਹਜ਼ੂਰੀ ਦੇ ਵਿੱਚ ਦਸਤਾਰਾਂ ਉਤਾਰਦਾ ਫਿਰਦਾ ਆ।
ਤੂੰ ਸਿੱਖ ਕਹਾਉਣ ਦੇ ਲਾਇਕ ਹੈ ਨਹੀਂ ਹੈ। ਕਿੱਡਾ ਦੁੱਖ ਹੁੰਦਾ ਹੋਣਾ ਗੁਰੂ ਨੂੰ ਕਿ ਅੱਜ ਇੱਕ ਸਿੱਖ ਦੂਜੇ ਸਿੱਖ ਦੀ ਪੱਗ ਲਾਹ ਰਿਹਾ ਹੈ, ਉਹ ਵੀ ਗੁਰੂ ਦੀ ਹਜ਼ੂਰੀ 'ਚ।
ਗੁਰੂ ਦੀ ਹਜ਼ੂਰੀ 'ਚ।
ਸ਼ਰਮ ਕਰਨੀ ਚਾਹੀਦੀ ਹੈ ਸਾਨੂੰ।
ਹੂੰ
ਝੂਠੀਆਂ ਚੌਧਰਗਿਰੀਆਂ ਪਿੱਛੇ, ਪ੍ਰਧਾਨਗਿਰੀਆਂ ਪਿੱਛੇ, ਗੋਲਕਾਂ ਦੇ ਪਿੱਛੇ ਅਸੀਂ ਅੱਜ ਗੁਰੂ ਦੇ ਸਿਧਾਂਤਾਂ ਦੀਆਂ ਧੱਜੀਆਂ ਉਡਾ ਰਹੇ ਹਾਂ ਤੇ ਗੁਰੂ ਦੀ ਹਜ਼ੂਰੀ ਵਿੱਚ ਅਸੀਂ ਲੜਾਈ ਕਰਦੇ ਫਿਰਦੇ ਹਾਂ। ਸਾਨੂੰ ਸ਼ਰਮ ਆਉਣੀ ਚਾਹੀਦੀ ਹੈ।
ਹੂੰ
ਗੁਰੂ ਮਾਲਕ ਨੇ ਜੋੜਾ ਨਹੀਂ ਪਾਇਆ ਜੀ, ਤੇ ਸਤਿਗੁਰ ਜੀ ਨੇ ਭਾਈ ਸੰਗਤ ਸਿੰਘ ਨੂੰ ਆਪਣਾ ਚੋਲਾ ਵੀ ਦਿੱਤਾ, ਆਪਣੀ ਕਲਗੀ ਵੀ ਦਿੱਤੀ। ਚੋਲਾ ਵੀ ਉਤਾਰਤਾ, ਕਲਗੀ ਵੀ ਦਿੱਤੀ, ਸਭ ਕੁਝ ਦੇ ਗਿਆ ਜੀ ਬਾਪੂ। ਕੁਝ ਵੀ ਨਹੀਂ ਕੋਲ ਹੁਣ, ਕੁਝ ਵੀ ਨਹੀਂ ਕੋਲ। ਸਤਿਗੁਰ ਸਭ ਕੁਝ ਦੇ ਗਿਆ ਤੇ ਮਾਲਕ ਨੇ ਕਿਹਾ, ਸੰਗਤ ਸਿੰਘ, ਨਗਾਰਾ ਵੱਜਦਾ ਰਹਿਣਾ ਚਾਹੀਦਾ, ਤੀਰ ਚੱਲਦੇ ਰਹਿਣੇ ਚਾਹੀਦੇ ਆ। Anandpur sahib ਛੱਡਿਆ, ਜੰਗ ਨਹੀਂ ਛੱਡੀ। chamkaur sahib ਛੱਡਿਆ, ਜੰਗ ਨਹੀਂ ਛੱਡੀ। ਜੰਗ ਜਾਰੀ ਰਹਿਣੀ ਹੈ,
ਜੰਗ ਜਾਰੀ ਰਹਿਣੀ।
ਸਿਰਫ ਮੋਰਚੇ ਬਦਲੇ ਜਾ ਰਹੇ। ਪਹਿਲਾਂ ਅਨੰਦਪੁਰ ਮੋਰਚਾ ਸੀ, ਹੁਣ chamkaur di gadhi ਮੋਰਚਾ, ਹੁਣ ਅਗਾਂਹ ਜਾਣਾ ਆ। ਸਤਿਗੁਰ ਜੀ ਨਿਕਲ ਗਏ ਜੀ ਰਾਤ ਨੂੰ, 8 ਪੋਹ ਦੀ ਰਾਤ ਨੂੰ ਮਾਲਕ ਇੱਥੋਂ ਨਿਕਲੇ। ਤੇ ਬਾਹਰ ਅਸੀਂ ਪੜ੍ਹਦੇ ਹਾਂ ਕਿ ਬਾਬਾ ਜੁਝਾਰ ਸਿੰਘ ਤੇ ਬਾਬਾ ਅਜੀਤ ਸਿੰਘ ਦੀ ਦੇਹ ਨੂੰ ਦੇਖ ਕੇ ਬਾਬਾ ਦਇਆ ਸਿੰਘ ਜੀ ਰੁਕੇ ਤੇ ਸਤਿਗੁਰ ਨੂੰ ਕਿਹਾ ਕਿ ਕਫਨ ਪਾ ਦਿਓ ਦੋਨਾਂ ਪੁੱਤਰਾਂ ਦੀ ਲਾਸ਼ ਤੇ। ਗਰੀਬ ਤੋਂ ਗਰੀਬ ਮਾਪੇ ਦੁਨੀਆ 'ਚ ਪਏ ਨੇ, ਕਫਨੋਂ ਬਗੈਰ ਦੱਸੋ ਕਿਹਦੇ ਪੁੱਤ ਗਏ ਨੇ। guru gobind singh ਦੇ ਤੀਰ ਨੂੰ ਸੋਨਾ ਲੱਗਿਆ ਹੁੰਦਾ ਸੀਗਾ।
ਹੂੰ
ਸਤਿਗੁਰ ਨੂੰ ਕਿਸੇ ਨੇ ਪੁੱਛਿਆ ਸੋਨਾ ਕਿਉਂ ਲਾਇਆ? ਮਾਲਕ ਜੀ ਕਹਿੰਦੇ ਜੇ ਮੇਰੇ ਤੀਰ ਨਾਲ ਕੋਈ ਮਰ ਗਿਆ, ਸੋਨਾ ਵੇਚ ਕੇ ਆਪਣੇ ਭੋਗ ਦਾ ਇੰਤਜ਼ਾਮ ਕਰ ਲਵੇ, ਜੇ ਕੋਈ ਬਚ ਗਿਆ ਤੇ ਸੋਨਾ ਵੇਚ ਕੇ ਮੱਲਮ ਪੱਟੀ ਦਾ ਇੰਤਜ਼ਾਮ ਕਰ ਲਵੇ।
ਹੂੰ ਇੰਤਜ਼ਾਮ ਕਰ ਲਵੇ। ਹੂੰ
ਦੂਜੇ ਦੇ ਪੁੱਤਰਾਂ ਦੇ ਕਫਨ ਦਾ ਇੰਤਜ਼ਾਮ ਕਰਨ ਵਾਲੇ ਸਤਿਗੁਰੂ guru gobind singh ਦੇ ਪੁੱਤਰਾਂ ਨੂੰ ਕਫਨ ਨਸੀਬ ਨਹੀਂ ਹੋਇਆ। ਦਇਆ ਸਿੰਘ ਨੇ ਕਿਹਾ ਸੀਗਾ ਕਿ ਪੱਗ ਦੇ ਜੋ ਟੋਟਕੇ ਕਰਕੇ ਮੈਂ ਦੋਨਾਂ ਦੇ ਮੂੰਹਾਂ ਤੇ ਪਾ ਦਿਆਂ, ਤੇ ਗੁਰੂ ਮਾਲਕ ਨੇ ਕਿਹਾ ਸੀ ਨਾ ਦਇਆ ਸਿਆਂ, ਜੇ ਤੇਰੇ ਕੋਲ ਐਡਾ ਕੱਪੜਾ ਹੈ ਕਿ ਮੇਰੇ ਸਿੱਖ ਜਿਹੜੇ ਸ਼ਹੀਦ ਹੋਏ ਆ ਉਹਨਾਂ ਦੇ ਤੂੰ ਕੱਪੜਾ ਪਾ ਸਕਦਾ ਤੇ ਪਾ ਦੇ, ਇਹ ਨਾ ਕਰ ਕੇ ਇਕੱਲੇ ਮੇਰੇ ਪੁੱਤਰਾਂ ਦਾ ਮੂੰਹ ਢੱਕ ਦੇ, ਸਿੱਖ ਮੇਰੇ ਕਫਨ ਤੋਂ ਵਾਂਝੇ ਰਹਿਣ। ਨਹੀਂ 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 ਨਹੀਂ, ਜੇ ਪਾਉਣਾ ਤੇ ਸਾਰਿਆਂ ਤੇ ਪਾ, ਮੇਰੇ ਪੁੱਤਰਾਂ ਤੇ ਕੱਲਿਆਂ ਤੇ ਨਹੀਂ ਪਾਉਣਾ। ਲੋਕਾਂ ਨੇ ਕਹਿਣਾ guru gobind singh ਨੇ ਪੁੱਤਰਾਂ ਤੇ ਸਿੱਖਾਂ 'ਚ ਫਰਕ ਕੀਤਾ ਆ, ਆਹ ਚੀਜ਼ ਮੈਂ ਨਹੀਂ ਸੁਣ ਸਕਦਾ।
ਕੱਲਿਆਂ ਤੇ ਨਹੀਂ ਪਾਉਣਾ। ਫਰਕ ਹੈ ਤਾਂ। ਹੂੰ
ਮਾਲਕ ਜੀ ਇੱਥੋਂ ਨਿਕਲੇ, ਕਿਸੇ ਨੂੰ ਕਫਨ ਨਹੀਂ ਪਾਇਆ। ਸਤਿਗੁਰ ਜੀ ਮਾਛੀਵਾੜਾ ਸਾਹਿਬ ਨੂੰ ਹੋਲੇ ਜੀ। ਇੱਥੇ ਆਪਾਂ ਪੜ੍ਹਦੇ ਹਾਂ ਕਿ ਬੀਬੀ ਸ਼ਰਨ ਕੌਰ, ਕਿਸੇ ਨੇ ਹਰਸ਼ਰਨ ਕੌਰ ਲਿਖਿਆ ਆ ਕਿ ਉਹਨੇ ਪਿੱਛੋਂ ਆ ਕੇ ਫਿਰ ਸਤਿਗੁਰ ਜੀ ਦੇ ਪੁੱਤਰਾਂ ਦਾ ਸੰਸਕਾਰ ਕੀਤਾ ਆ ਤੇ ਉਸ ਬੀਬੀ ਨੂੰ ਵੀ ਫਿਰ ਬਲਦੀ ਹੋਈ ਚਿਖਾ ਦੇ ਵਿੱਚ ਸ਼ਹੀਦ ਕੀਤਾ ਗਿਆ।
ਹੂੰ ਸੰਸਕਾਰ ਕੀਤਾ।